ਕੇ ਗਏ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ। ਹਾਂ, ਇਹ ਇਹ ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣੋ, ਤੁਸੀਂ S D M ਜੇ ਆਈ I S ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੀ ਤਾਂ ਆਉਂਦੇ ਸਾਡੇ ਕੋਲੋਂ। ਮੈਂ ਕਿਹਾ ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ, ਕਲੀਅਰ ਹੈ ਬਿਲਕੁਲ। ਹਾਂ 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 ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ।
ਸਰ, ਅਸੀਂ ਦਰੀਆਂ ਵਿਛਾਉਣ ਨੂੰ ਕਹਿ ਦਾਂਗੇ ਉਹਨਾਂ ਕੋਲ।
ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ, ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ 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 ਸੁਣੋ, you follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ, ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਗਿਆ ਹਾਂ। ਬਸ ਇਹ ਤੁਹਾਡੇ ਕੋਲ ਆਉਣ ਲੱਗੇ, ਇਹਨਾਂ ਦਾ ਕੰਮ ਕਰੋ ਜੀ। ਤੁਸੀਂ ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ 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 ਜਾਓ।
ਠੀਕ ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਹਾਂ, ਜਾਓ ਜਾਓ ਜਾਓ। ਨਹੀਂ ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਦਾ ਕੰਮ ਕਰੋ ਬਸ, ਕੋਈ ਗੱਲ ਨਹੀਂ। ਤੁਸੀਂ ਤੁਸੀਂ S D M ਸਾਹਿਬ ਇਹਨਾਂ ਦਾ ਕੰਮ ਕਰੋ ਬਸ।
Two five eight zero two five.
ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ ਮੈਂ। ਹਾਂ ਹਾਂ, ਬਸ ਇਹਨਾਂ ਇਹਨਾਂ ਦਾ ਕ- ਕਰੋ ਕਰੋ। ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ, ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ? ਮੈਂ ਤੁਹਾਨੂੰ ਕੀ ਕਹਿ ਰਿਹਾ? ਤੁਹਾਨੂੰ ਮੈਂ ਗਲਤ ਕੰਮ ਕਿਹਾ? ਹਾਂ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਗਲਤ ਕੰਮ ਕਿਹਾ? ਪਹਿਲਾਂ ਇਹ ਦੱਸੋ ਫਿਰ। ਫਿਰ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ, ਮੈਂ ਕਹਿ ਦਿੱਤਾ ਤੁਸੀਂ ਕੰਮ ਕਰੋ, ਗੱਲ ਕਿੱਡੀ ਹੈ? ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੀ ਕਹਿੰਦਾ ਹਾਂ। ਹਾਂ ਹਾਂ, ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾੜੀ ਗਾਈਡ ਕਰੀ ਜਾਂਦੇ ਹੋ। ਤੁਸੀਂ ਮੈਨੂੰ ਗਾਈਡ ਨਾ ਕਰੋ। ਮੈਂ ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਆ। ਸੁਣੋ, ਪਬਲਿਕ ਦੇ, ਪਹਿਲਾਂ ਸੁਣੋ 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 ਸੁਣੋ, ਫਿਰ ਸੁਣੋ। ਪਬਲਿਕ ਦੇ ਚੁਣੇ ਨੁਮਾਇੰਦੇ ਆ, ਲੋਕਾਂ ਸਾਡੇ ਕੋਲ ਆਉਣਾ, ਅਸੀਂ ਅਫਸਰਾਂ ਨੂੰ ਕਹਿਣਾ, ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ, ਸਾਡੀ ਡਿਊਟੀ ਆ। ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ। ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ, ਨਾ ਕਦੇ ਕਿਹਾ। ਸੁਣਦੇ ਦੀ ਗੱਲ? ਹਾਂ, ਬਸ ਠੀਕ ਹੈ। ਹਾਂ, ਨਾ ਨਾ, ਕੋਈ ਨਹੀਂ। ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ? ਤੁਹਾਡਾ ਲੋਕਾਂ ਨਾਲ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ ਦਸ ਮਿੰਟ ਇੱਕੋ ਕੇਸ ਤੇ। ਤੁਹਾਡਾ ਤੁਹਾਡਾ ਲੋਕਾਂ ਨਾਲ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਦਸ ਮਿੰਟ ਲਾਤੇ ਬਿਨਾਂ ਕਿਸੇ ਗੱਲ ਤੋਂ। ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਕੋਲ ਬੰਦੇ ਭੇਜੇ, ਇਹਨਾਂ ਦਾ ਕੰਮ ਕਰੋ। ਤੁਸੀਂ ਕਹਿੰਦੇ ਹੋਰ ਸਫਾਈ ਦੇਈ ਜਾਂਦੇ ਹੋ। ਹਾਂ, ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ। ਮੈਨੂੰ ਕੰਮ ਚਾਹੀਦਾ ਬਸ, ਕੰਮ ਕਰੋ ਬਸ। ਮੈਨੂੰ ਗੱਲਾਂ ਨਹੀਂ ਚਾਹੀਦੀਆਂ, ਕੰਮ ਕਰਕੇ ਦਿਓ ਮੈਨੂੰ ਬਸ। ਕਰਕੇ ਗਏ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ। ਹਾਂ, ਇਹ ਇਹ ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣ ਲਓ। ਤੁਸੀਂ ਐਸਡੀਐਮ ਜੇ ਆਈ I S ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੀ ਤਾਂ ਆਉਂਦੇ ਸਾਡੇ ਕੋਲ। ਮੈਂ ਕਿਹਾ ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ, ਕਲੀਅਰ ਹੈ ਬਿਲਕੁਲ। ਹਾਂ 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 ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ।
ਸਰ, ਅਸੀਂ ਦਰੀਆਂ ਵਿਛਾਉਣ ਨੂੰ ਤਿਆਰ ਹਾਂ ਜੀ ਉਹਨਾਂ ਕੋਲ।
ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ, ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ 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 ਸੁਣੋ, you follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਗਿਆ ਹਾਂ। ਬਸ ਇਹ ਤੁਹਾਡੇ ਕੋਲ ਆਉਣ ਲੱਗੇ, ਇਹਨਾਂ ਦਾ ਕੰਮ ਕਰੋ ਜੀ। ਤੁਸੀਂ ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ ਯਾਰ, ਜਾਓ ਜਾਓ।
ਠੀਕ ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਹਾਂ, ਜਾਓ ਜਾਓ ਜਾਓ। ਨਹੀਂ ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਦਾ ਕੰਮ ਕਰੋ ਬਸ। ਕੋਈ ਗੱਲ ਨਹੀਂ, ਤੁਸੀਂ ਤੁਸੀਂ ਐਸਡੀਐਮ ਸਾਹਿਬ ਇਹਨਾਂ ਦਾ ਕੰਮ ਕਰੋ ਬਸ।
Two five eight zero two five.
ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ ਮੈਂ। ਹਾਂ ਹਾਂ, ਬਸ ਇਹਨਾਂ ਇਹਨਾਂ ਦਾ ਕ- ਕਰੋ ਕਰੋ।
ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਆ, ਤੁਸੀਂ ਇਹਨਾਂ ਦਾ ਕੰਮ ਕਰੋ। ਗੱਲ ਕਿੱਡੀ, ਮੈਂ ਤੁਹਾਨੂੰ ਕੀ ਕਹਿ ਰਿਹਾ? ਤੁਹਾਨੂੰ ਮੈਂ ਗਲਤ ਕੰਮ ਕਿਹਾ? ਹਾਂ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਗਲਤ ਕੰਮ ਕਿਹਾ? ਪਹਿਲਾਂ ਇਹ ਦੱਸੋ ਫਿਰ। ਫਿਰ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ, ਮੈਂ ਕਹਿ ਦਿੱਤਾ ਤੁਸੀਂ ਕੰਮ ਕਰੋ, ਗੱਲ ਕਿੱਡੀ ਹੈ? ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੀ ਕਹਿੰਦਾ ਹਾਂ। ਹਾਂ ਹਾਂ, ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾੜੀ ਗਾਈਡ ਕਰੀ ਜਾਂਦੇ ਹੋ। ਤੁਸੀਂ ਮੈਨੂੰ ਗਾਈਡ ਨਾ ਕਰੋ। ਮੈਂ ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਆ। ਸੁਣੋ, ਪਬਲਿਕ ਦੇ ਪਹਿਲਾਂ ਸੁਣੋ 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 ਸੁਣੋ, ਫੇਰ ਸੁਣੋ। ਪਬਲਿਕ ਦੇ ਚੁਣੇ ਨੁਮਾਇੰਦੇ ਆ, ਲੋਕਾਂ ਸਾਡੇ ਕੋਲ ਆਉਣਾ, ਅਸੀਂ ਅਫਸਰਾਂ ਨੂੰ ਕਹਿਣਾ, ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ। ਸਾਡੀ ਡਿਊਟੀ ਆ, ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ। ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ, ਨਾ ਕਦੇ ਕਿਹਾ। ਸੁਣਦੇ ਦੀ ਗੱਲ? ਹਾਂ, ਬਸ ਠੀਕ ਹੈ। ਹਾਂ, ਨਾ ਨਾ, ਕੋਈ ਨਹੀਂ। ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ? ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ ਦਸ ਮਿੰਟ ਇੱਕੋ ਕੇਸ ਤੇ। ਤੁਹਾਡਾ ਤੁਹਾਡਾ ਲੋਕਾਂ ਦਾ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਦਸ ਮਿੰਟ ਲਾਤੇ ਬਿਨਾਂ ਕਿਸੇ ਗੱਲ ਤੋਂ। ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋਲ ਬੰਦੇ ਭੇਜੇ, ਇਹਨਾਂ ਦਾ ਕੰਮ ਕਰੋ। ਤੁਸੀਂ ਸਾਡੇ ਹੋਰ ਸਫਾਈ ਦੇਈ ਜਾਂਦੇ ਹੋ। ਹਾਂ, ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ। ਮੈਨੂੰ ਕੰਮ ਚਾਹੀਦਾ ਬਸ, ਕੰਮ ਕਰੋ ਬਸ। ਮੈਨੂੰ ਗੱਲਾਂ ਨਹੀਂ ਚਾਹੀਦੀਆਂ, ਕੰਮ ਕਰਕੇ ਦਿਓ ਮੈਨੂੰ ਬਸ। ਕਰਕੇ ਗਏ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ। ਹਾਂ, ਇਹ ਇਹ ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣੋ, ਤੁਸੀਂ ਐਸਡੀਐਮ ਜੇ ਆਈ I S ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੀ ਤਾਂ ਆਉਂਦੇ ਸਾਡੇ ਕੋਲ। ਮੈਂ ਕਿਹਾ ਕਲੀਅਰ ਹੈ, ਬਿਲਕੁਲ ਕਲੀਅਰ ਹੈ ਜੀ, ਕਲੀਅਰ ਹੈ ਬਿਲਕੁਲ। ਹਾਂ ਹਾਂ ਹਾਂ, ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ।
ਸਰ, ਅਸੀਂ ਦਰੀਆਂ ਵਿਛਾਉਣ ਨੂੰ ਤਿਆਰ ਹਾਂ ਜਿਹਨਾਂ ਨੇ ਕੋਈ।
ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ, ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ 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 ਸੁਣੋ, you follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਗਿਆ।
ਹਾਂ, ਬਸ ਇਹ ਤੁਹਾਡੇ ਕੋਲ ਆਉਣ ਲੱਗੇ, ਇਹਨਾਂ ਦਾ ਕੰਮ ਕਰੋ ਜੀ ਤੁਸੀਂ। ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ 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 ਜਾਓ।
ਠੀਕ ਠੀਕ ਹੈ ਜੀ, ਮਿਹਰਬਾਨੀ।
ਹਾਂ, ਜਾਓ ਜਾਓ ਜਾਓ। ਨਹੀਂ ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਮਿਲੋ, ਇਹਨਾਂ ਦਾ ਕੰਮ ਕਰੋ ਬਸ। ਕੋਈ ਗੱਲ ਨਹੀਂ, ਤੁਸੀਂ ਤੁਸੀਂ S D M ਸਾਹਿਬ ਇਹਨਾਂ ਦਾ ਕੰਮ ਕਰੋ ਬਸ।
Two five eight zero two five.
ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ ਮੈਂ। ਹਾਂ ਹਾਂ, ਬਸ ਇਹਨਾਂ ਇਹਨਾਂ ਦਾ ਕ- ਕਰੋ ਕਰੋ। ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ, ਤੁਸੀਂ ਇਹਨਾਂ ਦਾ ਕੰਮ ਕਰੋ। ਗੱਲ ਕਿੱਡੀ, ਮੈਂ ਤੁਹਾਨੂੰ ਕੀ ਕਹਿ ਰਿਹਾ? ਤੁਹਾਨੂੰ ਮੈਂ ਗਲਤ ਕੰਮ ਕਿਹਾ? ਹਾਂ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਗਲਤ ਕੰਮ ਕਿਹਾ? ਪਹਿਲਾਂ ਇਹ ਦੱਸੋ ਫਿਰ। ਫਿਰ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ, ਮੈਂ ਕਹਿ ਦਿੱਤਾ ਤੁਸੀਂ ਕੰਮ ਕਰੋ, ਗੱਲ ਕਿੱਡੀ ਹੈ? ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੀ ਕਹਿੰਦਾ ਹਾਂ। ਹਾਂ ਹਾਂ, ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾੜੀ ਗਾਈਡ ਕਰੀ ਜਾਂਦੇ ਹੋ। ਤੁਸੀਂ ਮੈਨੂੰ ਗਾਈਡ ਨਾ ਕਰੋ। ਮੈਂ ਅਸੀਂ ਪਬਲਿਕ ਦੇ ਚੁਣੇ ਨੁਮਾਇੰਦੇ ਆ। ਸੁਣੋ, ਪਬਲਿਕ ਦੇ ਪਹਿਲਾਂ ਸੁਣੋ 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 ਸੁਣੋ, ਫੇਰ ਸੁਣੋ। ਪਬਲਿਕ ਦੇ ਚੁਣੇ ਨੁਮਾਇੰਦੇ ਆ, ਲੋਕਾਂ ਸਾਡੇ ਕੋਲ ਆਉਣਾ, ਅਸੀਂ ਅਫਸਰਾਂ ਨੂੰ ਕਹਿਣਾ, ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ, ਸਾਡੀ ਡਿਊਟੀ ਆ। ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ। ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ, ਨਾ ਕਦੇ ਕਿਹਾ। ਸੁਣਦੇ ਦੀ ਗੱਲ? ਹਾਂ, ਬਸ ਠੀਕ ਹੈ। ਹਾਂ, ਨਾ ਨਾ, ਕੋਈ ਨਹੀਂ। ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ? ਤੁਹਾਡਾ ਲੋਕਾਂ ਨਾਲ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ ਦਸ ਮਿੰਟ ਇੱਕੋ ਕੇਸ ਤੇ। ਤੁਹਾਡਾ ਤੁਹਾਡਾ ਲੋਕਾਂ ਨਾਲ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਦਸ ਮਿੰਟ ਲਾਤੇ ਬਿਨਾਂ ਕਿਸੇ ਗੱਲ ਤੋਂ। ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋਲ ਬੰਦੇ ਭੇਜੇ, ਇਹਨਾਂ ਦਾ ਕੰਮ ਕਰੋ, ਤੁਸੀਂ ਗਾੜੇ ਹੋਰ ਸਫਾਈ ਦੇਈ ਜਾਂਦੇ ਹੋ। ਹਾਂ, ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ, ਮੈਨੂੰ ਕੰਮ ਚਾਹੀਦਾ ਬਸ, ਕੰਮ ਕਰੋ ਬਸ, ਮੈਨੂੰ ਗੱਲਾਂ ਨਹੀਂ ਚਾਹੀਦੀਆਂ, ਕੰਮ ਕਰਕੇ ਦਿਓ ਮੈਨੂੰ ਬਸ।